ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਵੀ Gopi ਵੀਰ ਦਾ ਵਿਆਹ ਹੈ ਅਤੇ ਉਹ Facial ਕਰਾਉਂਦਾ ਨਜ਼ਰ ਆ ਰਿਹਾ ਹੈ। Gopi ਵੀਰ ਨੇ ਹਾਈਡਰਾ Facial ਕਰਵਾਇਆ ਹੈ ਅਤੇ ਦੇਖਦੇ ਹਾਂ ਇਸ ਦੇ ਫੇਸ ਤੇ ਕੀ ਗਲੋ ਆਉਂਦਾ ਹੈ। ਅਤੇ ਇਸ ਨਾਲ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ gopishoker ਅਤੇ manishoker ਦੋਨੋਂ ਫਨੀ ਭਰਾਵਾਂ ਨੇ ਆਪਣੇ ਵਿਆਹ ਦੇ ਵਿੱਚ ਵੀ ਪੂਰਾ ਰੰਗ ਬੰਨਿਆ ਹੋਇਆ ਹੈ ਅਤੇ ਇਹ ਤੁਹਾਨੂੰ ਆਪਣੇ ਛੜੇ ਤਾਏ ਦੇ ਨਾਲ ਮਸਕਰੀਆਂ ਕਰਦੇ ਨਜ਼ਰ ਆਉਣਗੇ ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅਤੇ ਇਸ ਦੀ ਮਾਸੀ ਨੇ ਵੀ ਬਹੁਤ ਹੀ ਜ਼ਿਆਦਾ ਇਹਨਾਂ ਨਾਲ ਇੰਜੋਏ ਕੀਤਾ।
ਮੇਰੀ ਗੱਲ ਸੁਣੀ, ਸ਼ਵਾਰਾ ਵੀ ਕਹਿੰਦਾ ਬੱਸ ਕਰ ਭਰਾਵਾ, ਬੱਸ ਕਰ।
ਕਹੀ ਜਾਣ ਮੇਰੇ 'ਚ।
ਮੈਂ ਕਿਹੜੇ ਮੂੰਹ 'ਚ ਜਾਵਾਂ? ਕਿੰਨੀ ਵਾਰੀ?
ਜਿੰਨੀ ਵਾਰ ਰੂਹ ਕਰਦੀ ਆ। ਲਿਆ ਫੜਾ।
ਹੈਲੋ।
ਨਹੀਂ, ਮੇਰੀ ਗੱਲ ਸੁਣ ਤਾਇਆ,
ਮੈਨੂੰ ਬਹੁਤ ਮਾਣ ਆ, ਮੈਂ ਛੜਾ ਯੂਨੀਅਨ ਚੋਂ ਅੱਜ ਰਿਟਾਇਰਮੈਂਟ ਲੈ ਰਿਹਾ ਆ।
ਇਹ ਤੇਰਾ ਹੋ ਗਿਆ ਨਾ, ਤਾਏ ਦਾ ਵੀ ਹੁਣ ਹੋ ਜਾਣਾ।
ਹਾਂ, ਤੇ ਮੈਂ
ਮੇਰੀ ਗੱਲ ਸੁਣ ਲੈ, ਤਾਏ ਦਾ ਵੀ ਹੋ ਗਿਆ। ਓ ਕੁੜੀਓ ਮੇਰਾ ਆਇਆ ਪਰੋਣਾ। ਸਾਰੇ ਪਿੰਡ ਤੋਂ ਸਾਊ।
ਨੀ ਸਾਰੇ ਪਿੰਡ ਤੋਂ ਸਾਊ।
ਨੀ ਨਾ ਕਿਸੇ ਨੂੰ ਮੱਥਾ ਟੇਕੇ।
ਨਾ ਕਿਸੇ ਨੂੰ ਮੱਥਾ ਟੇਕੇ।
ਨਾ ਇਹ ਸਿਰ ਪਸਾਓ।
ਨਾ ਇਹ ਸਿਰ ਪਸਾਊ।
ਜੇ ਮੈਂ ਨਾ ਜਾਵਾਂ।
ਜੇ ਮੈਂ ਨਾ ਜਾਵਾਂ।
ਤੂੰ ਬਹੂ ਬਣਾਊ ਜੇ ਮੈਂ ਨਾ ਜਾਵਾਂ।
Gopi ਵੀਰ ਦੇ ਵਿਆਹ ਨੇ ਜਿਹੜਾ ਇਹ ਰੰਗ ਬੰਨਿਆ ਹੈ, ਇਸ ਦੇ ਨਾਲ ਇਸ ਦੇ ਫੈਨਸ ਦਾ ਵੀ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਇੱਕ ਹਫ਼ਤੇ ਤੋਂ ਜੀ ਲੱਗਿਆ ਹੋਇਆ ਹੈ। ਅਤੇ ਤੁਸੀਂ Gopi ਵੀਰ ਨੂੰ ਦੇਖ ਸਕਦੇ ਹੋ ਵੀ ਇਹ ਆਪਣੀ ਮਾਸੀ ਨਾਲ ਬਹੁਤ ਹੀ ਜ਼ਿਆਦਾ ਮਸਕਰੀਆਂ ਕਰਦਾ ਹੈ ਅਤੇ ਮਾਸੀ ਨੂੰ ਆਪਣੀ ਮਾਂ ਵਾਂਗ ਹੀ ਸਮਝਦਾ ਹੈ। Gopi ਵੀਰ ਨੇ ਆਪਣੇ ਵਿਆਹ ਦੇ ਉੱਤੇ ਬਹੁਤ ਜ਼ਿਆਦਾ ਖਰਚਾ ਕੀਤਾ ਹੈ, ਕਿਉਂਕਿ ਇਸਨੇ ਕਿਹਾ ਸੀ ਵੀ ਮੇਰੀ ਮਿਹਨਤ ਦੀ ਕਮਾਈ ਹੈ ਜਿਹੜੀ ਮੈਂ ਬਹੁਤ ਹੀ ਜ਼ਿਆਦਾ ਔਖੀ ਕੀਤੀ ਹੈ ਅਤੇ ਮੈਂ ਆਪਣੀ ਮਿਹਨਤ ਬਹੁਤ ਕੀਤੀ ਹੈ। ਇਸੇ ਲਈ ਇਸਨੇ ਆਪਣੇ ਵਿਆਹ ਦੇ ਉੱਤੇ ਵੀ ਰੱਜ ਕੇ ਖਰਚਾ ਕੀਤਾ ਹੈ। ਇਸ ਦੇ ਵਿਆਹ ਦੇ ਵਿੱਚ ਬਹੁਤ ਹੀ ਜ਼ਿਆਦਾ ਇਕੱਠ ਸੀ ਅਤੇ ਇਸ ਵੀਰ ਨੇ ਇਹ ਵੀ ਦਿਖਾਇਆ ਹੈ ਇਹ ਆਪਣੀਆਂ ਚਾਚੀਆਂ, ਤਾਈਆਂ ਅਤੇ ਮਾਸੀਆਂ ਦੀਆਂ ਕਿਵੇਂ ਜੋੜੀਆਂ ਬਣਾ ਬਣਾ ਆਪਣੇ ਤਾਏ ਚਾਚਿਆਂ ਨਾਲ ਅਤੇ ਮਾਸੜਾਂ ਨਾਲ ਨਚਾ ਰਿਹਾ ਹੈ। ਅਤੇ Gopi ਵੀਰ ਨੇ ਵੀ ਆਪਣੀ ਮਾਸੀ ਦੇ ਨਾਲ ਆਪਣੀ ਜੋੜੀ ਬਣਾਈ ਅਤੇ ਵਿਆਹ ਨੂੰ ਆਪਣੇ ਨੂੰ ਫੁੱਲ ਇੰਜੋਏ ਕੀਤਾ ਹੈ। ਅਰਦਾਸ ਕਰਦੇ ਹਾਂ Gopi ਵੀਰ ਦੀਆਂ ਖੁਸ਼ੀਆਂ ਐਸੇ ਤਰ੍ਹਾਂ ਹੀ ਬਰਕਰਾਰ ਸਦਾ ਹੀ ਰਹਿਣ।